ਹਾਂਜੀ ਦੋਸਤੋ, ਪਿੰਡ ਜਰਗ ਤੋਂ ਹਰ ਸਾਲ ਦੀ ਤਰ੍ਹਾਂ ਸਲਾਨਾ ਸ਼ਹੀਦੀ ਜੋੜ ਮੇਲ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਲਈ ਲੰਗਰਾਂ ਦੀਆਂ ਸੇਵਾਵਾਂ ਦੇ ਲਈ ਪਿੰਡ ਜਰਗ ਤੋਂ ਜਿਹੜਾ ਸੇਵਾਦਾਰਾਂ ਦਾ ਇੱਕ ਵੱਡਾ ਕਾਫਲਾ ਅੱਜ ਪਿੰਡ ਜਰਗ ਤੋਂ ਰਵਾਨਾ ਹੋ ਰਿਹਾ। ਇਸ ਸੰਬੰਧੀ ਆਪਾਂ ਇੱਕ ਝਲਕ ਜਿਹੜੀ ਹੈਗੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਸੀਂ ਵੇਖ ਹੀ ਸਕਦੇ ਹੋ। ਗੱਲਬਾਤ ਕਰਦੇ ਹਾਂ ਆਪਾਂ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਆਪਣੇ ਇੱਕ ਵੱਡਾ ਕਾਫਲਾ ਸੇਵਾਦਾਰਾਂ ਦਾ ਪਿੰਡ ਜਰਗ ਤੋਂ ਲੰਗਰਾਂ ਦੀਆਂ ਸੇਵਾਵਾਂ ਜਿਹੜੀਆਂ ਹਰ ਸਾਲ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਸੰਗਤਾਂ ਦੇ ਲਈ ਲਗਾਈਆਂ ਜਾਂਦੀਆਂ ਨੇ, ਉਸ ਸੰਬੰਧੀ ਥੋੜ੍ਹੇ ਜਿਹੇ ਵਿਚਾਰ ਕਰੋ ਜੀ ਸਾਂਝੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਰੇਕ ਸਾਲ ਦੀ ਤਰ੍ਹਾਂ ਸਾਡੇ ਨਗਰ ਵੱਲੋਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੇ ਯਾਦ ਦੇ ਵਿੱਚ ਲੰਗਰ ਲਗਾਇਆ ਜਾਂਦਾ, ਉਹ ਅਸੀਂ ਅੱਜ ਹੁਣ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡ ਜਰਗ ਵੱਲੋਂ ਟਰੈਕਟਰ, ਟਰਾਲੀਆਂ, ਟਰੱਕ, ਗੱਡੀਆਂ ਲੈ ਕੇ ਅਸੀਂ ਜਾ ਰਹੇ ਹਾਂ। ਇਹ ਅਸੀਂ ਲੰਗਰ ਕੱਲ੍ਹ ਨੂੰ ਸ਼ੁਰੂ ਕਰ ਦੇਣਾ ਤੇ ਅਸੀਂ 1 ਤਰੀਕ ਨਵੇਂ ਸਾਲ ਤੱਕ ਚਲਾਵਾਂਗੇ। ਸਾਨੂੰ ਨਗਰ ਨਿਵਾਸੀਆਂ ਦਾ ਤੇ NRIਆਂ ਦਾ ਬਹੁਤ ਵੱਡਾ ਸਹਿਯੋਗ ਆ, ਜੋ ਕਿ ਇਸ ਲੰਗਰ ਦੇ ਵਿੱਚ ਬਹੁਤ ਵੱਡਾ, ਬਹੁਤ ਵੱਡਾ ਵਡਮੁੱਲਾ ਦਾਨ ਪਾਉਂਦੇ ਨੇ। ਅਸੀਂ ਉਹਨਾਂ ਨੂੰ ਫਿਰ ਬੇਨਤੀ ਕਰਦੇ ਹਾਂ ਨਗਰ ਨਿਵਾਸੀਆਂ ਨੂੰ ਕਿ ਆਪਾਂ 3-4 ਦਿਨ ਜ਼ਰੂਰ ਕੱਢ ਲਿਆ ਕਰੀਏ। ਉਹਨਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ ਆ, ਆਪਾਂ 4 ਦਿਨ ਵੀ ਨਹੀਂ ਕੱਢ ਸਕਦੇ। ਸਾਡੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਨੂੰ ਉੱਥੇ ਬਹੁਤ ਜ਼ਿਆਦਾ ਸੇਵਾਦਾਰਾਂ ਦੀ ਲੋੜ ਹੁੰਦੀ ਆ, ਵੀ ਤੁਸੀਂ ਕੱਲ੍ਹ ਤੋਂ ਆਪਣਾ ਲੰਗਰ ਸ਼ੁਰੂ ਹੋ ਜਾਣਾ। ਕੱਲ੍ਹ ਤੋਂ ਜ਼ਰੂਰ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਕੰਮ ਤੋਂ ਵਿਹਲੇ ਹੋ ਕੇ, ਕੰਮ ਛੱਡੋ 3-4 ਦਿਨ, ਕੋਈ ਫਰਕ ਨਹੀਂ ਪੈਂਦਾ ਕਿ ਉਹਨਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ ਆ, ਆਪਾਂ 4 ਦਿਨ ਵੀ ਨਹੀਂ ਛੱਡ ਸਕਦੇ। ਤੁਸੀਂ ਜ਼ਰੂਰ ਵੱਧ ਤੋਂ ਵੱਧ ਉੱਥੇ, ਕਿਉਂ ਸੇਵਾਦਾਰਾਂ ਦੀ ਬਹੁਤ ਲੋੜ ਆ। 25, 26, 27 ਨੂੰ ਤਾਂ ਬਹੁਤ ਪਹੁੰਚ ਜਾਂਦੇ ਆ, ਹੁਣ ਬਹੁਤ ਜ਼ਿਆਦਾ ਲੋੜ ਆ। ਮੈਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਉਹ ਆਪਣਾ ਕੰਮ ਛੱਡ ਕੇ ਜ਼ਰੂਰ ਉੱਥੇ ਲੰਗਰ ਦੇ ਵਿੱਚ ਪਹੁੰਚੋ, ਕਿਉਂਕਿ ਆਪਣਾ ਜਿਹੜਾ ਲੰਗਰ ਆ, ਇਹ ਮੇਰਾ ਖਿਆਲ ਤਾਂ ਵੀ 60-70 ਸਾਲ ਤੋਂ ਲਗਾਤਾਰ ਚੱਲ ਰਿਹਾ। ਮੈਂ ਫੇਰ ਦੁਬਾਰਾ ਪੁਰਜ਼ੋਰ ਬੇਨਤੀ ਕਰਦਾ ਕਿ ਸਾਰੇ ਨਗਰ ਵਿੱਚੋਂ ਜੋ ਜਿੰਨੇ ਵੀ ਮੇਰਾ ਵੀਰ ਭਾਈ ਜਾ ਸਕਦਾ, ਉਹ ਜ਼ਰੂਰ ਜਾਣ। ਮੈਂ ਮਾਈਆਂ ਨੂੰ ਬੇਨਤੀ ਕਰਦਾ ਕਿ ਤਕਰੀਬਨ ਤਕਰੀਬਨ 24 ਤਰੀਕ ਤੋਂ, ਜੇ ਪਹਿਲਾਂ ਹੋ ਸਕੇ ਤਾਂ ਪਹਿਲਾਂ ਸ਼ੁਰੂ ਕਰ ਲਾਂਗੇ, 24 ਤਰੀਕ ਤੋਂ ਬੱਸ ਜਾਇਆ ਕਰੇਗੀ। ਸਾਰੀਆਂ ਮਾਈਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਣੇ ਕੰਮ ਕਾਰਾਂ ਤੋਂ ਵਿਹਲੇ ਹੋ ਕੇ, ਮਾਈਆਂ ਦਾ ਬਹੁਤ ਸਹਿਯੋਗ ਆ, ਹਰੇਕ ਸਾਲ ਉਹ ਵੱਡੀ ਜਿਹੜੀ ਬੱਸ ਆ ਉਹ ਭਰ ਕੇ ਹਰੇਕ ਸਾਲ ਸੇਵਾ ਕਰਦੀਆਂ ਨੇ। ਹੁਣ ਵੀ ਇਸ ਸਾਲ ਵੀ ਤੁਸੀਂ ਵੱਧ ਤੋਂ ਵੱਧ ਸੇਵਾ ਕਰਨੀ ਆ। ਇੱਕ ਬੱਸ ਮਾਈਆਂ ਲਈ ਜਾਇਆ ਕਰੇਗੀ ਤੇ ਇੱਕ ਬਜ਼ੁਰਗਾਂ ਲਈ ਜਾਇਆ ਕਰੇਗੀ। ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣਾ ਕੰਮ ਛੱਡ ਕੇ ਜ਼ਰੂਰ 5-7 ਦਿਨ ਕੱਢਿਆ ਕਰੋ। ਅਸੀਂ ਹੁਣ ਸਾਡੀ ਤਿਆਰੀ ਆ ਜਾਣ ਦੀ ਉੱਥੇ, ਕੱਲ੍ਹ ਤੋਂ ਅਸੀਂ ਲੰਗਰ ਸ਼ੁਰੂ ਕਰ ਦੇਣਾ। ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਜ਼ਰੂਰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਤਿ ਸ੍ਰੀ ਅਕਾਲ।